ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਤੇ ਸਾਡਾ Rabaab ਕਿਵੇਂ ਟੁਕ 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 ਦੇਖੀ ਜਾਂਦਾ। ਸਵੇਰ ਦੇ 7 ਵਜੇ ਆ ਤੇ ਅਸੀਂ ਉੱਠ ਗਏ ਆ। ਅਸੀਂ ਲੇਟ ਹੋ ਗਏ ਥੋੜਾ, 6:30 ਉੱਠੇ ਸੀਗੇ, ਬਟ ਫਰੈਸ਼ ਫਰੁਸ਼ ਹੋ ਕੇ ਫਿਰ 7 ਵਜੇ ਵਲੌਗ ਸ਼ੂਟ ਕੀਤਾ ਵਾ। ਤੇ ਪਾਪਾ ਇਹਦੇ ਫਰੈਸ਼ ਹੋ ਰਹੇ ਆ, ਹਰਦੀਪ ਫਰੈਸ਼ ਹੋ ਰਿਹਾ, ਚਾਹ ਬਣ ਗਈ ਆ। ਕੀ ਹੋ ਰਿਹਾ ਵਾ? ਇਹ ਨਾਲ ਹੀ ਉੱਠ ਜਾਂਦੀ ਆ। ਮੇਰਾ ਕਾਕਾ ਬਹੁਤ ਆ ਇਹ ਚੁੰਦੂ ਜਿਹਾ। ਮੈਡਮ ਨਾ ਜੇ ਏਸੀ ਬੰਦ ਕਰ ਦਈਏ ਤਾਂ ਉੱਠ ਜਾਂਦੀ ਆ ਉਹਦੀ, ਭਲਾ ਪੂਰੀ ਠੰਡ 'ਚ ਪਈ ਹੋਵੇ ਤੇ ਜੇ ਚੱਲਦਾ ਹੋਊਗਾ ਤਾਂ ਫਿਰ ਸੁੱਤੀ ਰਹੂਗੀ, ਤੇ ਜੇ ਬੰਦ ਕਰਦੀ ਉਹਦੀ ਉੱਠ ਜਾਂਦੀ ਆ। ਇੰਨੀ ਏਸੀ ਦੀ ਲੱਤ ਲੱਗ ਗਈ ਇਹਨੂੰ, ਇੰਨੀ ਗਰਮੀ ਮੰਨਦੀ ਹੈ ਇਹ। ਹੁਣ ਦੇਖੋ ਕੀ ਕਰੀ ਜਾਂਦੀ ਆ। ਹਾਂ ਹਾਂ, ਨੀਨੀ ਕਰਨੀ ਆ। ਚਲੋ ਠੀਕ ਹੋ, ਬਾਕੀ ਦਾ ਕੰਟੀਨਿਊ ਕਰਦੇ ਆ ਜਦੋਂ ਹਰਦੀਪ ਆ ਗਏ। ਹੋਇਆ ਇਹ ਫਰੈਸ਼?
ਜੀ, ਕਦੋਂ ਉੱਠੇ?
ਜਦੋਂ ਮੈਂ ਉੱਠ ਖੜੀ ਸੀ, ਪਰ ਤੁਸੀਂ ਕਦੋਂ ਉੱਠੇ? ਜਦੋਂ ਮੈਂ ਤੁਹਾਨੂੰ ਉਠਾਇਆ ਸੀ?
ਹਾਂ।
ਅੱਛਾ, ਕੱਲ ਕਹਿੰਦੇ ਨਾ ਕੱਲ ਕਿੱਲਾ ਹੋਰ ਤਾਂ ਨਹੀਂ ਕੁਛ।
ਕੰਮ ਹੈ ਬਾਬਾ, ਫੜ ਫੜ ਠਾਉਣਾ।
ਕੱਲ ਕਹਿੰਦੇ ਨਾ ਜਦੋਂ ਹੀ 4 ਵੱਜ ਗਏ ਨਾ ਤੇ ਮੈਂ ਕੀ ਕਰਨਾ, ਲਾਈਟਾਂ ਲੂਟਾਂ ਜਗਾ ਦੇਣੀਆਂ ਵਾ ਤੇ ਮੈਂ ਕਹਿਣਾ ਚਲੋ ਉੱਠੋ, ਵਲੌਗ ਸ਼ੂਟ ਕਰਦਾ ਵਾ।
ਮੈਂ ਕਿਹਾ ਚੱਲ Rabaab ਰਾਤ ਸੌਂਦੀ ਨੀ ਗੀ ਤੇ ਔਖੀ ਹੈ, ਕੱਲ ਨੀਂਦ ਨਹੀਂ ਪੂਰੀ ਹੋਈ, ਮੈਂ ਠਾਇਆ ਨਹੀਂ, ਦੋ ਥਾਂ ਠਾਇਆ, ਉੱਠੀ ਨੀ, ਮੈਂ ਕਿਹਾ ਚੱਲ ਕੋਈ ਨਹੀਂ, ਸੋ ਜਾਂਦੀ।
ਐਵੇਂ ਹੀ ਬਸ। ਐਵੇਂ ਚਾਹ ਚੱਕੋ।
Good morning.
Very good morning.
Rabaab ਨੂੰ ਸਵਾਉਣੇ ਪਏ ਆ।
ਟਿੱਡੀ ਜੀ ਭੈੜੀ ਬਹੁਤ ਸੌਂਦੀ ਨੀ। ਓ ਹਰਦੀਪ, ਰੋਟੀ ਤੂੰ ਬਣਾ ਦੇ, ਪੋਚਾ ਤੂੰ ਲਗਾ ਦੇ ਤੇ ਕੰਮ ਮੇਰੇ ਨਾਲ ਕਰਾ ਦੇ ਤੇ ਫੇਰ ਦੁਕਾਨ ਤੇ ਚੱਲਾਂਗੇ।
ਕਮਲ, ਆਏ ਕਰ, ਤੂੰ ਬੰਟੂ ਨੂੰ ਭਜਾ ਦੇ, ਪੋਚਾ ਹੱਥ 'ਚ ਮੇਰੇ ਫੜਾ ਦੇ ਤੇ ਮੇਰੇ ਤੋਂ ਕੰਮ ਕਰਵਾ ਦੇ।
ਐ
ਨਹੀਂ ਵੀ ਕਿਹੜੀ ਦਾ ਹੁਣ ਬਾਬ ਆ ਗਿਆ।
ਹਾਂ। ਓ ਯਾਰ, ਅਸੀਂ ਲੇਟ ਹੋ ਗਏ ਸੀਗੇ। ਸਾਡਾ ਕੰਮ ਵਾਲੀ ਵੀ ਸਾਡਾ ਦਿਮਾਗ ਖਰਾਬ ਕਰ ਦਿੰਦੀ ਆ।
ਹਾਂਜੀ, ਮੈਂ ਆ ਗਿਆ ਸੀ ਦੁਕਾਨ ਤੇ, ਤੇ ਕਮਲ ਘਰੇ ਰੋਟੀ ਪਾਣੀ ਬਣਾਈ ਜਾਂਦੀ ਸੀ ਤੇ ਮੈਂ ਕਿਹਾ ਜਾ ਕੇ ਮੈਂ ਹੁਣ ਸਫਾਈ ਸੁਈ ਕਰਾਂ, ਨਾਲ ਮੇਰੇ ਬੰਟੂ ਆ ਗਈ ਆ। ਹਾਂ ਵੀ।
ਹੈਲੋ ਬਾਈ, ਕਿਵੇਂ ਬਈ?
ਅਸੀਂ ਦੋਨੇ ਆਏ ਨੇ ਸਫਾਈ ਸੁਈ ਕਰਕੇ, ਫਿਰ ਆਰਾਮ ਨਾਲ ਬਾਅਦ 'ਚ ਕਮਲ ਕੰਮ ਕੁਮ ਕਰਕੇ ਘਰ ਦਾ ਆ ਜਾਂਦੀ ਆ। ਹੁਣ ਲੱਗੇ ਪਏ ਦੋਨੇ ਅਸੀਂ ਸਫਾਈਆਂ ਕਰਨ।
ਬਾਅਦ ਵਿੱਚ ਕਮਲ ਆ ਜੂਗੀ, ਫਿਰ Rabaab ਵੀ ਹੁੰਦੀ ਐ, ਸੰਭਾਲਣਾ ਔਖਾ ਵਾ। ਤਾਂ ਕਰਕੇ ਪਹਿਲਾਂ ਅਸੀਂ ਆ ਕੇ ਸਫਾਈ ਸੁਫਾਈ ਕਰ ਦਿੰਦੇ ਆਂ, ਟੱਚ ਮੈਚ ਕਰਕੇ ਦੁਕਾਨ ਨੂੰ, ਉਦੋਂ ਨੂੰ ਕਮਲ ਆ ਜਾਂਦੀ। ਫਿਰ ਬਾਅਦ ਵਿੱਚ ਕਰ ਲਈਏ ਸਫਾਈਆਂ ਫਿਰ। ਵੀ ਬੰਟੂ ਹੁਣ ਕਰੀ ਜਾਂਦੀ ਝਾੜੂ। ਸਫਾਈਆਂ ਅਸੀਂ ਕਰਤੀਆਂ, ਝਾੜ ਪੋਂਛ ਸਾਰੀ ਕਰਤੀ ਦੁਕਾਨ ਦੀ ਅਸੀਂ। ਖਿੱਚਤਾ ਕੰਮ ਹਨਾ ਬੰਟੂ ਆਪਾਂ?
ਹਾਂਜੀ, ਹਾਂਜੀ।
ਹੋਰ ਆ ਸਾਰੀ ਝਾੜ ਪੂੰਝ ਕਰਤੀ ਦੁਕਾਨ ਦੀ। ਝਾੜੂ ਲਾ ਕੇ ਹੁਣ ਬੰਟੂ ਨੇ ਪੋਚਾ ਲਾ ਦੇਣਾ, ਵਧੀਆ ਬਣਾ ਦੇਣੀ ਦੁਕਾਨ ਹੋਰ। ਤੇ ਪੋਚਾ ਲੱਗ ਗਿਆ, ਝਾੜੂ ਫਿਰ ਗਿਆ। ਲਓ ਜੀ, ਸਫਾਈ ਹੋ ਗਈ ਕਲੀਅਰ ਆਪਣੀ। ਬੰਟੂ ਚਲੀ ਗਈ ਹੈ ਘਰੇ। ਕਮਲ ਦਾ ਵੀ ਫੋਨ ਆ ਗਿਆ ਸੀ ਵੀ ਘਰੇ ਭੇਜ ਦਿਓ, ਵੀ ਕੰਮ ਹੋਰ ਵੀ ਬਹੁਤ ਪਏ ਆ। ਦੁਕਾਨ ਵੱਲ ਆਪਾਂ ਹੋ ਗਏ ਫ੍ਰੀ, ਸਾਰਾ ਕੰਮ ਆਪਣਾ ਕਲੀਅਰ ਆ। ਸਫਾਈ ਹੋ ਗਈ, ਪੋਚਾ ਲੱਗ ਗਿਆ, ਝਾੜ ਪੂੰਝ ਵਧੀਆ ਕਰਤੀ, ਤੁਹਾਨੂੰ ਦੱਸਿਆ ਹੀ ਸੀ।
ਹਾਂਜੀ, ਹੋ ਗਏ ਰੈਡੀ ਫਿਰ?
ਰੈਡੀ ਹੋ ਗਏ, ਫਰੈਸ਼ ਹੋ ਗਏ, ਹੁਣ ਚੱਲੇ ਆ ਨਹਾ ਨੂਹ ਕੇ ਮੈਂ ਵਧੀਆ ਰੋਟੀ ਪਾਣੀ ਖਾ ਲਿਆ ਵਾ ਤੇ ਹੁਣ ਚੱਲੇ ਦੁਬਾਰਾ ਦੁਕਾਨ ਤੇ ਵਾਪਸ। ਆ ਸੋਹਣਾ ਪੁੱਤ ਵੀ ਸੌਂ ਕੇ ਉੱਠ ਕਰਿਆ। ਹਾਂ ਪੁੱਤ, ਹਾਂਜੀ, ਹਾਂਜੀ।
ਕੁਛ ਕਹਿੰਦੀ ਆ। ਤੇ ਹੁਣ ਅਸੀਂ ਨਹਾ ਲਿੱਤੇ ਸੀਗੇ ਤੇ ਹਰਦੀਪ ਆ ਗਏ ਸੀਗੇ ਦੁਕਾਨ ਤੋਂ, ਰੋਟੀ ਰੂਟੀ ਖਾ ਲਿੱਤੀ ਆ। ਹੁਣ ਪਾਪਾ ਜੀ ਦੁਕਾਨ ਤੇ ਆ ਤੇ ਹੁਣ ਅਸੀਂ ਚੱਲਦੇ ਆ ਦੁਕਾਨ ਤੇ। ਆ ਜਾਓ ਫਿਰ।
ਚਲੋ, ਚਲੋ।
ਅੱਛਾ, ਅੱਛਾ, ਟਿਕਦੀ ਨਹੀਂ।
ਓਏ, ਇਹ ਟਿਕਦਾ ਨਹੀਂ, ਮੇਰਾ ਗੰਦਾ ਪੁੱਤ ਹੈ। ਓਏ ਮੇਰਾ ਕੁੱਕੂ।
Rabaab.
ਮੰਮਾ, ਮੰਮਾ ਛੱਡ ਦੇ। ਇਹ ਟਿਕਦਾ ਕਿਉਂ ਨਹੀਂ?
ਗੁੱਦ ਕਰ ਲਾ।
ਟਿਕਦਾ ਨਹੀਂ ਸੋਹਣਾ ਪੁੱਤ ਸਾਡਾ ਇਹ।
ਮੂੰਹ 'ਚ ਹੱਥ ਮਾਰੀ ਜਾਂਦੀ ਆ।
ਹਾਂ, ਆ ਮੇਰਾ ਕੁੱਤੂ ਜਿਹਾ ਪੁੱਤ ਆ, ਇਹ ਤਾਂ ਮੇਰਾ ਕੁੱਤੂ ਜਿਹਾ। ਹਾਏ ਨੀ ਮੇਰੀ ਤੁੱਤਰੋ। ਉਹਨਾਂ ਨਾਲ ਲੜੀ।
ਇਹਨੇ ਨਾ ਸੌਣਾ ਵਾ।
ਇਹ ਤਾਂ ਮੇਰਾ ਗੁੱਗੂ ਜਿਹਾ ਪੁੱਤ ਸੌਂਦਾ ਹੀ ਨਹੀਂ ਛੇਤੀ। ਇਹ ਤਾਂ ਤੁੱਤਰੋ ਪੁੱਤ ਆ। ਹਾਂਜੀ, ਸਫਾਈਆਂ ਕਰ ਗਏ ਸੀ ਸਵੇਰੇ ਟਾਈਮ ਨਾਲ?
ਹਾਂਜੀ। ਮੈਂ ਆਈ ਸੀ, ਤੁਸੀਂ ਵਲੌਗ 'ਚ ਦੇਖ ਹੀ ਲੈਣਾ, ਹੁਣ ਮੈਂ ਕੀ ਕਹਾਂ। ਕਿਉਂ ਇੰਨਾ ਰੌਲਾ ਪਾਇਆ Rabaab, ਦੱਸੀਂ ਮਾੜਾ ਜਿਹਾ, ਇੰਨਾ ਰੌਲਾ ਕਾਹਤੋਂ ਪਾਇਆ ਵਾ?
ਓਏ, ਹਾਂ।
ਚੀਜ਼ ਲੈ ਕੇ ਆਇਆ ਚੰਦੂ ਲਈ। ਆਏ ਲੈ।
ਦੁਪਹਿਰੇ ਘਰੇ ਆਏ ਆ। ਹਾਂ, ਹਾਂ।
ਆਏ ਹੋਏ ਹੋਏ।
ਆਏ ਮੇਰਾ ਹੋਏ। ਆਏ ਚੀਜ਼ੀਆਂ। ਮਜ਼ਾ ਆ ਗਿਆ, ਚੀਜ਼ੀਆਂ ਦਾ ਮਜ਼ਾ ਆ ਗਿਆ।
ਆਏ, ਆਏ, ਆਏ ਪਾਪਾ।
ਹਾਂ, ਚੀਜ਼ੀਆਂ ਦਾ ਮਜ਼ਾ ਆ ਗਿਆ। ਆਏ ਮੇਰੀ ਜਾਨ ਜੀ।
ਆਏ।
ਗਰਮੀ ਬਹੁਤ ਆ ਬਾਹਰ ਵੀ।
ਗਰਮੀ ਆ। ਚਲੋ ਫਿਰ ਓਪਨ ਕਰੋ। ਜੀ ਕਰਦਾ, ਭੁੱਖ ਲੱਗੀ ਆ।
ਹਾਂਜੀ। ਹਾਂ, ਆ ਮੇਰੀ ਜਾਨ।
ਜੀ ਤੇ ਆਪਾਂ ਘਰੇ ਆ ਗਏ ਸੀਗੇ ਤੇ ਹਰਦੀਪ ਨਹਾਉਂਦੇ ਪਏ ਆ। ਟਾਈਮ ਨਹੀਂ ਮਿਲਿਆ ਸੀਗਾ ਵਲੌਗ ਘਰੇ ਆ ਕੇ ਸ਼ੂਟ ਕਰਨ ਦਾ, ਬਟ ਵੈਸੇ ਵੀ ਹੁਣ ਥੋੜਾ ਟਾਈਮ ਹੀ ਹੋਇਆ ਹਲੇ, ਹੋਰ 15-20 ਮਿੰਟ ਹੀ ਹੋਇਆ ਇਹਨੂੰ। ਸਬਜ਼ੀ ਸੁਬਜ਼ੀ ਕੱਟੀ ਆ ਕੇ ਤੇ ਸਬਜ਼ੀ ਬਣਾਉਣ ਲੱਗੇ ਹਾਂ ਅੱਜ ਆਪਾਂ। ਵੈਸੇ ਵਲੌਗ ਦੇ ਵਿੱਚ ਥੋੜਾ ਜਿਹਾ, ਮਤਲਬ ਵੀਡੀਓ ਦੇ ਵਿੱਚ ਥੋੜਾ ਜਿਹਾ ਫਿੱਕਾ ਜਿਹਾ ਰੰਗ ਲੱਗਦਾ ਪਿਆ, ਨਹੀਂ ਤਾਂ ਮੇਰੀ ਸਬਜ਼ੀ ਦਾ ਕਲਰ ਬਹੁਤ ਵਧੀਆ ਆਇਆ ਅੱਜ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਿਮਲਾ ਮਿਰਚ ਪਨੀਰ ਦੀ ਮਿਕਸ ਸਬਜ਼ੀ। ਬਹੁਤ ਜੀ ਕਰਦਾ ਸੀ ਖਾਣ ਦਾ। ਸਬਜ਼ੀ ਆਪਾਂ ਬਣਾਤੀ ਆ ਤੇ ਹਰਦੀਪ ਨਹਾ ਕੇ ਹੁਣ ਆ ਗਿਆ।
ਓਹੋ, ਗਰਮੀ ਬਹੁਤ ਆ, ਸੱਤ ਮਾਰੀ ਵੀ ਇੱਕ ਤਬੀਅਤ ਖਰਾਬ ਹੋ ਗਈ ਯਾਰ ਅੱਜ।
ਤਬੀਅਤ ਠੀਕ ਨਹੀਂ ਹੈਗੀ।
ਅੱਜ ਕੋਲਡ ਕੋਲਡ ਹੋਇਆ ਪਿਆ, ਬੁਰੀ ਹਾਲ ਆ।
ਕੋਲਡ ਹੋ ਗਿਆ। ਹੁਣੇ ਦਵਾਈ ਲੈ ਕੇ ਆਏ ਜਾ ਕੇ ਵਿਚਾਰੇ।
ਮਰ ਜਾ, ਮਰ ਜਾ।
ਚਲੋ ਠੀਕ ਹੋ, ਮਿਲਦੇ ਆ ਕੱਲ ਦੇ ਵਲੌਗ ਦੇ ਵਿੱਚ। ਘੁੰਮੀ ਘੁੰਮੀ ਕਰਨ ਜਾਣਾ, ਕਿੱਥੇ ਜਾਣਾ ਹੈ ਤੁਹਾਨੂੰ ਦੱਸਾਂਗੇ ਤੇ ਵਲੌਗ ਦੇਖਦੇ ਰਿਹਾ ਕਰੋ, ਠੀਕ ਹੈ? ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬਾਕੀ ਸ਼ੇਅਰ ਕਰਨਾ ਨਾ ਭੁੱਲਿਆ ਕਰੋ। Thank you.